Audio Jungle. Audio Jungle.
ਬਜ਼ੁਰਗਾਂ ਨੇ ਸਲਾਹ ਕੀਤੀ ਬਈ ਅਸੀਂ ਕਿਉਂ ਨਾ ਇੱਥੇ, ਤੇ ਕਹਿੰਦਾ ਵੀ ਠੀਕ ਹੈ, ਤੁਸੀਂ ਆਪਣੀ ਕਮੇਟੀ ਬਣਾ ਲਓ ਤੇ ਮੈਂ ਸਹਿਮਤ ਹਾਂ ਤੁਹਾਡੇ ਨਾਲ। ਤੇ ਇਹ ਕਮੇਟੀ ਨੇ ਮਿੰਟੋ ਮਿੰਟ ਹੁਸ਼ਿਆਰਪੁਰ ਦਾ ਮੁੱਲ ਪਾਤਾ। ਫਿਰ ਕਿਸੇ ਨੇ ਇਹਨੂੰ ਸਮਝਾਇਆ।
ਚੜਿਆ ਬਸੰਤ ਚੜਿਆ ਫੁਲੀ ਬਨਰਾ। ਬਸੰਤ ਚੜਿਆ ਫੁਲੀ ਬਨਰਾਏ, ਬਸੰਤ ਚੜਿਆ ਫੁਲੀ ਬਨਰਾਏ, ਬਸੰਤ ਚੜਿਆ, ਬਸੰਤ ਚੜਿਆ, ਬਸੰਤ ਚੜਿਆ। ਕਰਮ ਤੇ ਆਈ ਕੈ ਹੋ ਹਰਿਆ ਪਾਰ, ਕਰਮ ਤੇ ਪਾਈਐ ਸੋਨਾ, ਪੰਡਤ ਭਵਨ ਜਾਤ ਫਲ ਪਾਰ, ਮਿਲ ਸੰਤ ਸੁਖ ਜੈ ਰਤੀ ਸਭ ਚਾਰ। ਨਾਨਕ ਸਿਮਰੈ ਏਕ ਨਾਮ ਨਿਰਭਉ ਨਿਰਭਉ, ਨਾਨਕ ਸਿਮਰੈ ਏਕ ਨਾਮ ਨਿਰਭਉ।
ਬੋਲੇ ਸੋ ਨਿਹਾਲ। ਸਤਿ ਸ਼੍ਰੀ ਅਕਾਲ।
ਮਜਲੂਮਾਂ ਨੂੰ ਸਰਦਾਰ ਬਣਾ ਕੇ ਦੇ, ਦੀਨਾਂ ਤੋਂ ਮਜਲੂਮਾਂ ਨੂੰ ਸਰਦਾਰ ਬਣਾ ਕੇ ਦੇ। ਸਰਦਾਰ ਪੁਰੀ ਜੋ ਲਿਖਣ ਦੁਬਾਰੇ ਨੇ, ਕਲਗੀਧਰ ਦਸ਼ਮੇਸ਼ ਪਿਤਾਰੇ ਜੋ
ਅਸੀਂ ਇਹਨਾਂ ਦੇ ਬੜੇ ਮਸ਼ਕੂਰ ਹਾਂ ਜਿਨ੍ਹਾਂ ਨੇ ਕਿ ਆ ਕੇ ਜੀ।
ਤੇ ਗੁਰੂ ਬਾਬਾ ਜੀ ਦੀ ਕਿਰਪਾ ਸਦਕਾ ਇਹ ਸਾਰੇ ਕਾਰਜ ਇਸੇ ਤਰ੍ਹਾਂ ਕੀਤੇ ਜਾਂਦੇ ਨੇ। ਹੁਕਮਨਾਮਾ ਜਗਨਨਾਥਪੁਰੀ ਦਾ ਪਵਿੱਤਰ ਸਮਾਗਮ ਦੀ ਹਾਜ਼ਰੀ ਭਰਦਿਆਂ ਹੋਇਆਂ ਤੇ ਉਹ ਕਿਤੇ ਐਵੇਂ ਨਹੀਂ ਕਿਸੇ ਨੇ ਬਣਾ ਕੇ ਦਿੱਤਾ। ਮੇਰੇ ਵੀਰ ਜੀ, ਵੀਰ ਆਰੇ ਵਾਲੇ ਵੀਰ ਮਾਣ ਬਖਸ਼ਦੇ ਨੇ, ਸਤਿਕਾਰ ਬਖਸ਼ਦੇ ਨੇ।
ਤੇ ਅੱਜ ਤੁਹਾਡੇ ਸਨਮੁਖ ਹਮੇਸ਼ਾ ਟਾਈਮ ਟੂ ਟਾਈਮ ਹੁੰਦੇ ਰਹਿੰਦੇ ਆ। ਅੱਜ ਬੜੇ ਜੀ ਦੋਸਤ।
ਫਤਿਹ। ਅੱਜ ਅਸੀਂ ਸਾਰੀ ਸੰਗਤਾਂ ਨੇ ਰਲ ਕੇ, ਸਮੂਹ ਕਮੇਟੀ ਨੇ ਰਲ ਕੇ ਬਾਬਾ ਹਿੰਮਤ ਸਿੰਘ ਦਾ ਗੁਰਪੁਰਬ ਬੜੀ ਸ਼ਰਧਾ ਤੇ ਪ੍ਰੇਮ ਪੂਰਵਕ ਮਨਾਇਆ ਗਿਆ ਹੈ। ਤੋ ਅਸੀਂ ਸਾਰੇ ਬਹੁਤ ਬਹੁਤ ਸਾਰੇ ਸੰਗਤਾਂ ਨੂੰ ਵਧਾਈ ਦਿੰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਅੱਜ ਅਠਾਰਾਂ ਜਨਵਰੀ ਉੱਨੀ ਸੌ ਪੱਚੀ ਦੇ ਵਿੱਚ ਬਾਬਾ ਹਿੰਮਤ ਸਿੰਘ ਜੀ ਦਾ ਗੁਰਪੁਰਬ ਜਨਮ ਦਿਹਾੜਾ ਮਨਾ ਰਹੇ ਹਾਂ। ਬਹੁਤ ਸ਼ਰਧਾ ਦੇ ਨਾਲ ਸੰਗਤ ਦੀ ਸੇਵਾ ਕੀਤੀ ਹੈ। ਸਾਡੇ ਪ੍ਰਧਾਨ ਸਰਦਾਰ ਮਨਮੋਹਨ ਸਿੰਘ ਜੀ, ਮੁੱਖ ਸਲਾਹਕਾਰ ਸਰਦਾਰ ਈਸ਼ਰ ਸਿੰਘ ਜੀ, ਦਾਸ ਸ਼ਮਸ਼ੇਰ ਸਿੰਘ ਖਜ਼ਾਨਚੀ, ਅਮਰ ਸਿੰਘ ਜਿਹਨੇ ਬਹੁਤ ਉਪਰਾਲਾ ਕੀਤਾ। ਅਸੀਂ ਗੁਰੂ ਦੇ ਲੰਗਰ ਲਾਏ ਆ। ਬਾਕੀ ਸਾਰਾ ਸੰਗਤ ਦੇ ਵਿੱਚ ਅਸੀਂ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਾਸ ਅਛਰਜੀਤ ਸਿੰਘ ਲਵਲੀ ਮੰਝਪੁਰ। ਅੱਜ ਸਾਡੇ ਜਨਮ ਦਿਹਾੜਾ ਅਮਰ ਸ਼ਹੀਦ ਬਾਬਾ ਹਿੰਮਤ ਸਿੰਘ ਜੀ ਦੇ ਮੁੱਖ ਗੁਰਦੁਆਰਾ ਬਾਬਾ ਹਿੰਮਤ ਸਿੰਘ ਮੇਨ ਬਾਜ਼ਾਰ ਮੁਕੇਰੀਆਂ ਵਿੱਚ ਬੜੀ ਸਰਧਾ ਭਾਵਨਾ ਪੂਰਵਕ ਮਨਾਇਆ ਜਾ ਰਿਹਾ ਹੈ। ਸਾਰੀ ਸੰਗਤਾਂ ਨੂੰ ਲੱਖ ਲੱਖ ਵਧਾਈ ਦਾਸ ਵੱਲੋਂ, ਦਾਸ ਦੇ ਪਰਿਵਾਰ ਵੱਲੋਂ, ਸਾਡੇ ਪ੍ਰਧਾਨ ਜੀ ਸਰਦਾਰ ਮਨਮੋਹਨ ਸਿੰਘ ਜੀ ਤੇ ਸਾਡੇ ਮੁੱਖ ਖਜ਼ਾਨਚੀ ਸਰਦਾਰ ਸ਼ਮਸ਼ੇਰ ਸਿੰਘ ਜੀ ਤੇ ਇਹਨਾਂ ਦੇ ਨਾਲ ਮੌਜੂਦਾ ਸੈਕਟਰੀ ਅਮਰ ਸਿੰਘ ਜੀ ਤੇ ਸਾਡੇ ਚੇਅਰਮੈਨ ਸਰਦਾਰ ਜੋਗਿੰਦਰ ਸਿੰਘ ਜੀ, ਸਾਰੀ ਕਮੇਟੀ ਵੱਲੋਂ ਸਾਰੇ ਹੀ ਮੁਕੇਰੀਆਂ ਸ਼ਹਿਰ ਦੇ ਨਿਵਾਸੀਆਂ ਨੂੰ ਲੱਖ ਲੱਖ ਵਧਾਈ ਹੋਵੇ। ਜਿੰਨੇ ਸਾਡਾ ਪੱਤਰਕਾਰ ਭਾਈਚਾਰਾ ਆਇਆ, ਇਹਨਾਂ ਦਾ ਵੀ ਮੈਂ ਬਹੁਤ ਬਹੁਤ ਧੰਨਵਾਦੀ ਹਾਂ ਵੀ ਇਹ ਕਦਮ ਕਦਮ ਚੱਲ ਕੇ ਆਏ ਨੇ। ਜਿੰਨੀ ਸੰਗਤ ਆਈ ਹੈ, ਉਹਨਾਂ ਦਾ ਵੀ ਕਦਮ ਕਦਮ ਲੇਖੇ ਵਾਹਿਗੁਰੂ ਜੀ ਲਾਉਣ ਤੇ ਚੜ੍ਹਦੀ ਕਲਾ 'ਚ ਸਾਰੇ ਪਰਿਵਾਰ ਨੂੰ, ਸਾਡੇ ਭਾਈਚਾਰੇ ਨੂੰ ਰੱਖਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Audio Jungle. Audio Jungle.